ਇਹ ਤਾਂ ਕਾਲਾ ਬੋਲਾ ਜਿਹਾ ਹੋਇਆ ਆਉਂਦਾ ਰਾਤ ਨੂੰ, ਫਿਰ ਇਹ ਨਹੀਂ ਪਤਾ ਮੀਂਹ ਦੇ ਜੇ ਜਵਾਕਾਂ ਦਾ ਪਤਾ ਨਹੀਂ ਆਉਣਗੇ ਜਾਂ ਨਾ ਆਉਣਗੇ। ਕਿਨਾ ਖਲਕ ਨਹੀਂ ਪੈਂਦਾ, ਕਰ ਹੀ ਦਈਏ, ਆਪੀ ਕੈਵਿਟੀ 'ਚ ਨਿਕਲ ਜਾਊਗਾ। ਹਾਂ ਚੱਲ ਮਨਾ, ਰੱਬ ਦੇ ਸਾਰੇ ਦੀ ਗੱਲ ਹੈ। ਜੋੜੇ ਪਾ ਲਈਏ, ਠੰਡ ਬਹੁਤ ਹੋ ਰਹੀ ਹੈ ਯਾਰ। ਚੱਲ ਰੱਬ ਦਾ ਕੀ ਪਤਾ ਹੈ।
ਬਾ ਚੌਧਰੀ ਆ ਆਪ ਹੀ ਚੱਕੀ ਫਿਰਦਾ ਕਹੀ ਜੀ ਜਵਾਕ ਜੇ ਹੈ ਨਹੀਂ।
ਉਹ ਜਵਾਕ ਜੇ ਇੱਕ ਤਾਂ ਨਾਨਕੀ ਬਾਗਾ ਲੋਹੜੀ ਤੇ, ਇੱਕ ਨੂੰ ਠੰਡ ਜੀ ਲੱਗ ਰਹੀ ਹੈ।
ਅੱਛਾ ਠੰਡ ਲੱਗ ਗਈ?
ਹਾਂ।
ਲੰਗ ਜਾ ਮਾਰਦਾ।
ਉਹ ਲੰਘਦਾ ਤੈਨੂੰ ਪਤਾ ਹੀ ਹੈ, ਗੋਡੇ ਦੁਖਦੇ ਨੇ।
ਗੋਡੇ ਦੁਖਦੇ ਆ?
ਹਾਂ ਗੋਡੇ ਦੁਖਦੇ ਨੇ।
ਆਥਣੇ ਤੁਬਕਾ ਲਾ ਲਿਆ ਕਰ, ਲਾਉਂਦਾ ਲੂੰਦਾ ਨਹੀਂ ਹੁੰਦਾ।
ਲਾਏ ਲਾਈਏ ਕਿੱਥੋਂ, ਜੇ ਹੋਵੇ ਫੇਰ ਹੀ ਲਾਈਏ।
ਹੈ ਨਹੀਂ ਤੇਰੇ ਕੋਲੇ? ਲੈ ਮੈਨੂੰ
ਨਾ ਤੂੰ ਕਿਵੇਂ ਦੋ ਲੋਈਆਂ ਲਈ ਫਿਰਦਾ ਹੈ?
ਇਹ ਤਾਂ ਪਾਲਾ ਲੱਗਦਾ ਤੀ ਤਾਂ ਲੈ ਲੀਆਂ।
ਅੱਛਾ
ਹਾਂ ਲੈ ਫੜਾ ਮੈਨੂੰ ਸੱਤ ਅੱਠ ਸੌ ਗੱਟਾ ਹੁਣ ਧਰ ਲੈਣਾ ਲਾਲੇ ਦੇ ਰੇੜੇ ਚ, ਗੜੱਦੀ ਵਾਲੇ ਦੇ ਚ।
ਪੱਕੀ ਗੱਲ ਹੈ?
ਪੱਕੀ ਗੱਲ ਐ।
ਕਿਤੇ ਉਹੀ ਨਿਆਣਿਆਂ ਵਾਲੀ ਗੱਲ ਨਾ ਹੋ ਜੇ।
ਮੈਂ ਕਿਹੜਾ ਕਦੇ ਬਣਾਈ ਨਹੀਂ, ਬਣਾਉਣ ਨਹੀਂ ਜਾਣਦਾ ਤੇਰੇ ਭਾਦਾ ਮੈਂ। ਉਹੀ ਥੋੜੀ ਸਰਪੰਚਾਂ ਦੇ ਫੋਨ ਆਉਂਦੇ ਟੱਟੀ 'ਚ ਬੈਠੇ ਨੂੰ ਮੈਨੂੰ, ਪੁਰਾਣੇ ਦਾ ਨਾਲੇ ਨਵਿਆਂ ਦਾ ਦੋਨਾਂ ਦੇ ਫੋਨ ਆਉਂਦੇ ਆ, ਬਸ ਤੂੰ ਹੀ ਸਮਝਦਾ ਮੈਨੂੰ ਹੈ।
ਬਣਾ ਤਾਂ ਨਾ। ਅੱਛਾ ਜੀ।
ਹਾਂ ਦੇਖੀ ਤਾਂ ਸਹੀ, ਮੇਲੇ ਵੇਲੇ ਨੂੰ ਤਿਆਰ ਤੇਰਾ ਕੰਮ।
ਲੈ ਗੱਲ ਆਪਣਾ ਦੋਨਾਂ ਦਾ ਪੜਦਾ ਰਹਿ ਜੇ ਤੂੰ।
ਪੜਦਾ ਪੁੜਦਾ ਤਾਂ ਪੂਰਾ ਰੱਖੂੰਗਾ ਮੈਂ, ਇਹੋ ਜਿਹਾ ਕੋਈ ਗੱਲ ਨਹੀਂ ਹੈਗੀ।
ਹਾਂ ਤੂੰ ਚੁੱਪ ਗਈ ਬਸ, ਮੈਨੂੰ ਆਪਦੀ ਜਿੰਨੀ ਕੁ ਬਣਦੀ ਹੋਈ ਸੇਵੇਂ ਦੀ ਤੇ ਮੈਨੂੰ ਫੜਾ ਦੀ। ਲੈ ਆਹ ਗਿਣ ਲੈ ਇਹ।
ਤੂੰ ਦੇਖਦਾ ਤਾਂ ਜਾਈ ਕਹੇ ਜੀ ਬਣਾ ਕੇ ਦੇਉ ਤੈਨੂੰ ਨਾਗ ਦੇ ਬੱਚੇ ਵਰਗੀ।
ਹਾਂ ਸਾਢੇ ਅੱਠ ਸੌ ਹੈ, ਪੰਜਾਹ ਵੱਧੀ ਨੇ ਵਿੱਚ ਹੀ ਭਾੜਾ ਕਰਾਇਆ ਦਿੱਤਾ।
ਹਾਂ ਕੋਈ ਗੱਲ ਨਹੀਂ, ਐ ਤਾਂ ਮੈਂ ਕੋਲੋਂ ਵੀ ਪਾ ਲੂੰ ਪੰਜ ਚਾਰ ਸੌ ਤਾਂ ਕੋਈ ਗੱਲ ਨਹੀਂ।
ਚੱਲ ਤਾਂ ਫਿਰ ਆਪਾਂ ਨੂੰ
ਦੇਖੀ ਤਾਂ ਸਹੀ ਤੈਨੂੰ ਚੰਗਿਆੜੇ ਵਰਗੀ ਕੱਢ ਕੇ ਦਊਂ ਤੈਨੂੰ, ਯਾਦ ਕਰੇਗਾ, ਸਿਆਲ ਸਿਆਲ ਮੌਜਾਂ ਮਾਰੇਗਾ ਤੂੰ ਤਾਂ।
ਚੱਲ ਠੀਕ ਹੈ ਫਿਰ, ਬਸ ਠੀਕ ਹੈ, ਵਧੀਆ ਹੋ ਗਿਆ ਤਾਂ ਗੱਲ ਆਪਣਾ ਦੋਨਾਂ ਦਾ।
ਹਾਂ ਦੇਖੀ ਤਾਂ ਸਹੀ ਤੂੰ, ਇੱਥੇ ਹੱਥ ਨੇ ਇੱਥੇ ਧਰ ਜਾ ਤੇਰੇ ਕੋਲੇ, ਇੱਥੇ ਧਰ ਜੂ, ਕੋਈ ਚੱਕਰ ਨਾ ਮੰਨ।
ਇੱਥੇ ਹੱਥ ਨੇ ਲਾਇਆ ਕਰਾਂਗੇ ਰੌਣਕਾਂ। ਹਾਂ ਬਸ ਇੱਥੇ ਬਸ ਮੇਰੇ ਕੋਲ ਹੀ ਆ ਜਾ ਕਰੀ।
ਤੇਰੇ ਕੋਲੇ ਮੈਂ ਨਾਲ ਤੇਰੇ ਕੋਲੇ ਲਾ ਜਾ ਕਰੂੰ, ਨਾਲੇ ਸਾਗ ਸੱਪਾ ਲੈ ਜਾ ਕਰਾਂਗੇ ਉਰੋਂ ਭਾਈ।
ਹਾਂ ਵਧੀਆ ਵਧੀਆ।
ਹਾਂ ਮੌਜ ਬਣ ਜੂਗੀ। ਹਾਂ ਹੁਣ ਇੱਧਰਲੇ ਖੇਤ ਗੇੜਾ ਮਾਰ ਕੇ ਆਉਣਾ ਤੂੰ?
ਬਸ ਮੈਂ ਇੱਥੋਂ ਆ ਪਾਣੀ ਜਾਂ ਗਾਹਾਂ ਤੋਂ ਉਧਰੋਂ ਦੇਖਦਾ, ਉਧਰੋਂ ਵੀ ਪਹੀ ਕਿ ਨਹੀਂ ਛੱਡ ਦਾਂਗਾ।
ਅੱਛਾ ਇੱਥੇ ਸਾਗ ਖੜਾ ਤੁਹਾਡੇ ਇੱਧਰ ਕਿਆਰਿਆਂ 'ਚ?
ਸਾਗ ਵਾਧੂ ਗਿੱਲਾ ਹੈਗਾ ਫਿਰ।
ਚੱਲ ਮੈਂ ਨਾਲੇ ਸਾਗ ਤੋਂ ਕੋਈ ਗੱਲ ਨਹੀਂ, ਮੈਂ ਦੇਖ ਦੇਖ ਕੇ ਤੋੜ ਲੂ। ਸਾਗ ਤਾਂ ਸਾਰੇ ਹੀ ਭਰਿਆ ਪਿਆ, ਕੋਈ ਨਹੀਂ। ਆ ਤਾਂ ਬਣ ਗਿਆ ਅੱਠ ਸੌ, ਇਹਨੂੰ ਕੀ ਦਬਾ ਲਾ ਮੈਂ ਹੁਣ ਭਲਾ ਦੀ ਭਾਲਦਾ ਮੈਥੋਂ ਸੋਧਣ। ਐਵੇਂ ਥੋੜੀ ਸਰਪੰਚਾਂ ਦੇ ਫੋਨ ਆਉਂਦੇ ਟੱਟੀ 'ਚ ਬੈਠੇ ਨੂੰ। ਭਾਲੀ ਚੱਲੀ ਹੁਣ ਮੈਨੂੰ ਕਿੱਥੇ ਭਾਲੇਗਾ ਤੈਨੂੰ, ਮੇਲੇ ਵੇਲੇ ਇੱਥੇ ਆਉਂਦਾ ਵੀ ਨਹੀਂ ਮੈਂ।
ਗੈਮਲ ਯਾਰ ਟੱਕਰਦੇ ਨਹੀਂ ਹੈਗਾ, ਉਧਰੋਂ ਮੇਲਾ ਉੱਤੇ ਆ ਰਿਹਾ ਹੈਗਾ, ਮੇਲਾ ਨਾ ਲੰਘ ਜੇ ਕਿਤੇ, ਮੇਲਾ ਸੁੱਕਾ ਲੰਘਾਊਗਾ ਮੈਨੂੰ ਤਾਂ ਲੱਗਦਾ। ਚੱਲ ਆ ਉਹਨਾਂ ਦਾ ਛੋਟਾ ਬੈਠਾ, ਇਹਨੂੰ ਪੁੱਛਦੇ ਆ। ਹੋਰ ਛੋਟੇ ਭਾਈ ਕੀ ਹਾਲ ਚਾਲ ਨੇ?
ਠੀਕ ਹੈ ਬਾਈ, ਵਧੀਆ। ਹੋਰ ਕਿਵੇਂ ਬਾਈ? ਵਧੀਆ ਵਧੀਆ ਬਾਈ। ਕਿੱਧਰ ਆਇਆ ਤੇ ਬਾਈ?
ਕਿਵੇਂ ਤੁਹਾਡੇ ਵਾਲਾ ਵੱਡਾ ਕਿੱਥੇ ਰਹਿੰਦਾ ਅੱਜ ਕੱਲ੍ਹ?
ਵੱਡਾ ਇੱਥੇ ਹੋਣਾ ਬਾਈ, ਕਿਤੇ ਗਿਆ ਹੋਣਾ ਕਿਸੇ ਪਾਸੇ। ਕਿਵੇਂ ਬਾਈ, ਕੰਮ ਤੇ ਕੋਈ?
ਉਹ ਪਸ਼ੂ ਜੇ ਆ ਜਾਂਦੇ ਨੇ, ਉਹ ਲਾ ਗਏ ਯਾਰ ਪਸ਼ੂ, ਤਾਂ ਕਰਕੇ ਮੈਂ ਕਿਹਾ ਗੇੜੇ ਹੀ ਮਾਰੇ ਆਉਂਦੇ।
ਅੱਛਾ ਅੱਛਾ, ਪੈਸੇ ਪੂਸੇ ਤਾਂ ਨੀ ਲੈ ਗਿਆ ਕਿਤੇ ਤੂੰ?
ਉਹ ਪੈਸੇ ਤਾਂ ਕਾਹਨੂੰ ਲੈ ਗਿਆ
ਅੱਛਾ, ਦੇਖੀ ਮਹਾ ਉਹਦਾ ਬੜਾ ਤਾਰੂ ਬੰਦਾ, ਕਿਤੇ ਉਹਨਾਂ ਪੈਸੇ ਫਸਾ ਲਈ ਉਹਨੂੰ।
ਉਹ, ਆਏ ਆਪਾਂ ਹੁਣ।
ਹੋਰ ਗਮਾਂਡ ਮੱਥਾ ਮਾ ਆਪਣਾ, ਹੋਰ ਲਾਂਬੇ ਨੂੰ ਥਾਂ ਹੋ ਜਾਂਦਾ, ਪੈਸੇ ਪੂਸੇ ਨਾ ਦੇਈ ਉਹਨੂੰ।
ਚਲੋ ਉਹ ਤਾਂ ਕੋਈ ਗੱਲ ਨਹੀਂ, ਫਿਰ ਕਈ ਨਹੀਂ ਮਾੜਾ ਜਿਹਾ ਉਹਨੂੰ ਕਦੇ ਆ ਕੇ ਗਿਆ ਤੀਗਾ ਦੱਸ ਦੀ।
ਕੋਈ ਨਾ, ਮੈਂ ਕਹਿ ਦੂੰਗਾ ਜਦੋਂ ਆਇਆ ਉਹ।
ਹਾਂ ਆਪੇ ਸਮਝ ਜੂ।
ਹਾਂ ਹਾਂ, ਤਾਂ ਯਾਰ ਇਹ ਕਦੇ ਇੱਧਰ ਆਇਆ ਨਹੀਂ, ਮੈਨੂੰ ਤਾਂ ਲੱਗਦਾ ਇਹਦੇ ਲਾ ਗਿਆ ਚੂਨਾ ਉਹ। ਊਂ ਨਾ ਗਮਾਂਡ ਮੱਥੇ ਹੋਰ ਲਾਂਬੇ ਨੂੰ ਥਾਂ ਕਰਦੇ ਕੰਜਰ ਦਾ, ਸਾਡੇ ਵਾਲਾ ਵੀ ਜਮਾ ਯਾਰ ਸਰੀ ਪਿਆ ਇਹਦਾ ਵੀ।
ਇਹ ਹਾਂ, ਕਿੱਧਰ ਆਉਂਦਾ? ਮੇਰੇ ਕੋਲੇ ਆਉਂਦਾ ਮੈਨੂੰ ਤਾਂ ਲੱਗਦਾ ਮੇਰੇ ਕੋਲੇ।
ਉਹ ਹਾਂ, ਹੋਰ ਗੈਮਲਾ ਕੀ ਹਾਲ ਚਾਲ ਹੈ?
ਠੀਕ ਆ ਜਮਾ, ਤੇਰੀ ਕਿਰਪਾ ਨਾਲ ਰੰਗ ਲੱਗੇ ਨੇ। ਮੇਰੇ ਕੋਲੇ ਆਇਆ ਸੀ
ਕਿਵੇਂ? ਹਾਂ, ਤੇਰੀ ਕੁੜੀ ਆਇਆ ਸੀ। ਹੋਰ ਕਿਵੇਂ ਆ ਪ੍ਰੋਗਰਾਮ ਫਿਰ ਆਪਣਾ?
ਪ੍ਰੋਗਰਾਮ, ਉਹ ਤਾਂ ਮੈਂ ਪਾਤਾ ਸੀ ਨਾਲ ਦੀ ਨਾਲ ਹੀ।
ਪਤਾ ਤੀ।
ਹਾਂ, ਗੱਟਾ ਲਿਆ ਕੇ ਪਾਤਾ, ਤਾਂ ਛੜਾਂ ਛੜਾਂ ਕਰਦੀ ਐ।
ਅੱਛਾ ਜੀ, ਕਹਿ ਇੱਕ ਦਿਨ ਲੱਗ ਜਾਣਗੇ ਫਿਰ?
ਹਾਂ, ਤੂੰ ਦੇਖੀ ਪੰਜ ਚਾਰ ਦਿਨਾਂ ਚ ਬਸ ਮੇਲੇ ਤੋਂ ਪਹਿਲਾਂ ਤੈਨੂੰ ਬਣਾ ਕੇ ਪਿਆ ਦੂੰਗਾ।
ਮੇਲਾ ਨਾ ਲੰਘਾ ਦੀ।
ਨਾ ਨਾ, ਮੇਲਾ ਮੂਲਾ ਨਹੀਂ ਲੰਘਣ ਦਿੰਦਾ, ਇਹੋ ਜਿਹਾ ਬੰਦਾ ਨਹੀਂ ਹੈਗਾ ਮੈਂ। ਹਾਂ, ਦੇਖਦਾ ਜਾਈ, ਉਹ ਤਾਂ ਬਾਹਲੀ ਸੋਹਣੀ ਚੱਲੀ ਐ।
ਚੱਲ ਫਿਰ ਮੈਂ ਤੇ
ਇੰਨਾ ਇੰਨਾ ਕੁ ਰੁਕ ਜਾ, ਮੈਂ ਹਰੇ ਦਾ ਧਰਤਾ ਥੱਲੇ। ਉਹ ਤਾਂ ਚੱਲਦੀ ਐ, ਛੜਾਂ ਛੜਾਂ ਕਰਦੀ ਐ।
ਵਧੀਆ ਰਿਹਾ, ਵਧੀਆ ਰਿਹਾ, ਹਰਾ ਹਰੇ ਦੀ ਨਿੱਘ ਨਾਲ ਵਧੀਆ ਹੋ ਗਈ।
ਹਾਂ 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 ਤੇਰੇ ਕੋਲ ਮੈਂ ਆਪੇ ਆ ਜੂ, ਤੂੰ ਚਿੰਤਾ ਨਾ ਮੰਨ ਜਮੇ ਕਿਸੇ ਗੱਲ ਦੀ।
ਨਾ ਮੈਂ ਇਤਨੇ ਕਹਾ ਕਿਸੇ ਤੋਂ ਪੈਪਸੀ ਹੋਰ ਲੈ ਲੈਣਾਗਾ।
ਹਾਂ, ਤੂੰ ਫੜ ਲਿਆ, ਇੱਧਰ ਦੇ ਆਏਗਾ ਮੁੜ ਕੇ, ਨਾਲ ਮੈਨੂੰ ਲਵਾਜੀ ਪੈ ਗਈ।
ਹਾਂ, ਮੈਂ ਚਾਰ ਦਿਨ ਹਾਂ ਇੱਧਰ ਦੀ।
ਚੰਗਾ, ਹਾਂ, ਮੈਂ ਇੱਥੇ ਆ, ਬਸ ਥੋੜਾ ਜਿਹਾ ਕੰਮ ਰਹਿ ਗਿਆ ਮੇਰਾ ਦੋ ਕੁ ਮਿੰਟਾਂ ਦੀ, ਬਸ ਇੱਕ ਨੱਕਾ ਦੇਖ ਕੇ ਆਉਣਾ ਮੈਂ।
ਚੰਗਾ ਬਸ ਕੋਈ ਗੱਲ ਨਹੀਂ, ਇੱਥੇ ਖ- ਖੜ ਜਾ। ਮੈਨੂੰ ਕਿਹਾ ਕਿਸੇ ਬੰਦੇ ਨੇ ਤੇ ਕਹਿੰਦਾ ਆ ਜੀ ਹੱਥ ਨੇ ਜੀ।
ਅੱਛਾ, ਚੱਲ ਆ ਜੀ, ਕੋਈ ਨਹੀਂ। ਭਾਲਦਾ ਛੋਲਣ ਮੈਥੋਂ, ਐਵੇਂ ਥੋੜੀ ਮੈਂ ਤੈਨੂੰ ਦੁਨੀਆ ਚਾਰਤੀ ਮੈਂ ਤਾਂ, ਤੇ ਮੈਥੋਂ ਭਾਲਦਾ ਲੈ ਲਈ, ਮੈਥੋਂ ਭਾਲਦਾ ਛੋਲਣ। ਇਹ ਤਾਂ ਤੇਰੇ ਵਰਗੇ ਵੀਹ ਟੱਕਰ ਆ। ਫੇਰ ਲੱਗ ਗਿਆ ਚੌਰਾ ਮੱਥੇ, ਇਹੀ ਮਗਰ ਲੱਗਿਆ ਰਹਿੰਦਾ ਮੇਰੇ ਤਾਂ।
ਆ ਗਿਆ ਭਰਾ, ਚੜ੍ਹਦੀ ਕਲਾ ਹੈ?
ਠੀਕ ਆ, ਠੀਕ ਆ, ਜਮਾ ਚੜ੍ਹਦੀ ਕਲਾ।
ਬਣ ਗਿਆ ਕੰਮ ਜੀ ਆਪਣਾ?
ਉਹ ਹਾਂ, ਉਹ ਤਾਂ ਬਣ ਗਿਆ ਸੀ।
ਹਾਂ। ਅੱਛਾ।
ਹਾਂ, ਚੌਦਾਂ ਪੈਪਸੀਆਂ ਨਿਕਲੀਆਂ ਜਮਾ ਪੈਟਰੋਲ ਵਰਗੀਆਂ।
ਅੱਛਾ ਜੀ,
ਹਾਂ, ਬਾਹਲੀ ਸਵਾਦ ਨਿਕਲੀ ਨਾਲੇ।
ਲੈ ਨਹੀਂ ਫਿਰ।
ਚਾਰ ਸੌ ਦਾ ਪੰਜ ਸੌ ਦਾ ਤਾਂ ਮੈਂ ਸਮਾਨ ਪਾਤਾ ਆਪਦੇ ਕੋਲੋਂ।
ਅੱਛਾ ਅੱਛਾ, ਲੈ ਨਹੀਂ ਫਿਰ।
ਹੋਰ ਬਾਹਲੀ ਸਵਾਦ ਬਣਾਈ ਆ ਤਾਂ, ਔਲੇ ਬੇੜ ਸਾਰਾ ਕੁਛ ਪਾਤਾ। ਲੈ ਆ, ਆ ਦੇਖ ਤੇਰੇ ਵਾਸਤੇ ਲਿਆਇਆ ਮੈਂ।
ਇਹ ਕਿਵੇਂ ਥੋੜੀ ਜਿਹੀ ਲੈ ਤੂੰ?
ਉੱਥੇ ਬੰਦੇ ਆ ਗਏ ਬਗਾਨੇ, ਉੱਥੇ ਬੰਦੇ ਬਗਾਨੇ ਆ ਗਏ, ਫਿਰ ਮੈਂ ਦੱਬਤੀ ਯਾਰ, ਤੂੰ ਸਮਝਦਾ ਨਹੀਂ ਗੱਲ।
ਤੂੰ ਪੈਪਸੀ ਤੇ ਲੈ ਆਉਂਦਾ। ਨਾਲੇ ਨਾਲੇ ਕਹਿੰਦਾ ਮੈਂ ਡਰਦਾ ਨਹੀਂ ਕਿਸੇ ਤੋਂ।
ਉਹ ਤਾਂ ਮੈਨੂੰ ਦੱਸ ਦੀ ਜੇ ਥਾਣੇ ਠੂਣੇ ਕੰਮ ਹੋਇਆ ਕੋਈ ਨਹੀਂ।
ਅੱਛਾ, ਚੱਲ ਕੋਈ ਗੱਲ ਨਹੀਂ ਫਿਰ।
ਹਾਂ, ਇਹ ਤਾਂ ਚੱਲਦੀ ਆਪਣੀ ਬਥੇਰੀ। ਹਾਂ, ਇਹ ਤਾਂ ਪੀ ਕੇ ਦੇਖ ਤੂੰ।
ਮੈਂ ਇਹ ਤਾਂ ਮੈਂ ਇੱਥੇ ਹੀ ਧਰ ਕੇ ਜਾਊਂਗਾ ਕੇ, ਅੱਧੀ ਅੱਧੀ ਪੀ ਕੇ ਇੱਥੇ ਹੀ ਧਰ ਕੇ ਜਾਊਂਗਾ।
ਹਾਂ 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 ਕੋਈ ਨਹੀਂ, ਕਿੱਥੇ ਰੋਡਾ ਲੱਗ ਗਿਆ ਲੈ। ਇਹ ਤਾਂ ਮੈਂ ਲਿਆ ਤਾਂ ਆਪਦੇ ਵਾਸਤੇ ਤੇ, ਚੱਲ ਹੁਣ ਗਾਹਾਂ ਨੂੰ ਲੈ ਲਈ ਮੈਥੋਂ, ਕੋਈ ਨਹੀਂ, ਕੋਈ ਗੱਲ ਨਹੀਂ। ਅੱਜ ਤਾਂ ਤੂੰ ਮੌਕੇ ਤੇ ਟੱਕਰ ਗਿਆ, ਕੋਈ ਨਹੀਂ, ਗਾਹਾਂ ਨੂੰ ਪੀ ਲਈ ਮੈਥੋਂ ਛੋਲਣ। ਆਹੀ ਆਹੀ ਵਧੀਆ ਦੇਉ ਤੈਨੂੰ ਅੱਠ ਸੌ ਚ, ਕੋਈ ਨਹੀਂ। ਮੈਨੂੰ ਕੀ ਯਾਦ ਰੱਖੇਗਾ, ਮੈਨੂੰ ਕਿਹੜਾ ਉਹੀ ਤੇਰੇ ਵਰਗੇ ਤਾਂ ਮੈਂ ਉਹੀ ਤੇਰ ਦਿਆਂ, ਉਹੀ ਥੋੜੀ ਫੋਨ ਆਉਂਦੇ ਨੇ ਮੈਨੂੰ ਬੈਠਿਆਂ ਦੇ ਸਰਪੰਚਾਂ ਦੇ। ਹਾਂ, ਤੇਰੇ ਵਰਗੇ ਨੂੰ ਟਿੱਚ ਨਹੀਂ ਜਾਣਦਾ। ਲੈ ਅੱਜ ਦੇਖਦੇ ਆ ਕਿਹੜੀ ਮੁਰਗੀ ਤੇ ਲਾਈਏ ਟੀਕਾ ਅੱਜ, ਨਵਾਂ ਫਸੂ ਕੋਈ। ਤੂੰ ਕਿੱਧਰ ਫਿਰਦਾ ਭਾਈ?
ਹੋਰ ਕਹਿੰਦਾ ਭਲਾ ਕਿਵੇਂ? ਤਿੰਨ ਚਾਰ ਗੇੜੇ ਮਾਰ ਗਿਆ ਮੈਂ ਤਾਂ, ਅੱਜ ਟੱਕਰਿਆ ਤੂੰ ਤਾਂ।
ਕਈ ਗੇੜੇ ਮਾਰ ਗਿਆ ਤੂੰ?
ਹੋਰ
ਮੈਂ ਤਾਂ ਕੰਮ ਧੰਦਾ ਫਿਰ ਬਾਹਰ ਰਹਿੰਦਾ, ਤੈਨੂੰ ਪਤਾ ਤਾਂ ਹੈਗਾ, ਸੌ ਪਾਸੇ ਜਾਣਾ ਪੈਂਦਾ ਭਾਈ ਮੈਨੂੰ ਤਾਂ।
ਫਿਰ ਕਿਵੇਂ? ਅੱਛਾ,
ਕਿਉਂ ਇਹੋ ਜਿਹੀ ਕੀ ਬਿਪਤਾ ਪੈ ਗਈ ਤੈਨੂੰ?
ਉਹ ਮੈਂ ਤਾਂ ਉਸੇ ਖਾਤਰ ਹੀ ਆਇਆ ਸੀਗਾ, ਹੁਣ ਮੇਲਾ ਆ ਗਿਆ ਕੱਲ ਨੂੰ।
ਉਹ ਉਹ ਤਾਂ ਸਾਡੇ ਤਾਂ ਘਰੇ ਭਾਈ ਕਲੇਸ਼ ਪੈ ਗਿਆ, ਉਹ ਤਾਂ ਕੰਮ ਬਣਦਾ ਨਹੀਂ ਹੁਣ ਤੇਰਾ।
ਕਿਵੇਂ, ਕੀ ਹੋ ਗਿਆ?
ਉਹ ਤਾਂ ਸਾਡੇ ਘਰੇ ਤਾਂ ਕਲੇਸ਼ ਪੈ ਗਿਆ, ਉਹੀ ਤੇਰੀ ਦਾਰੂ ਨੇ ਪੰਗਾ ਪਾਤਾ ਭਾਈ।
ਕਾਹਦਾ ਕਲੇਸ਼ ਪੈ ਗਿਆ? ਕਿਵੇਂ?
ਬੁੜੀਆਂ ਲੜ ਪਈਆਂ, ਕਹਿੰਦੇ ਇੱਕ ਕਲਿਆ ਕਰ ਕਰ ਜੱਬ ਖਾਨਾ ਕਰਤਾ ਕਹਿੰਦਾ।
ਅੱਛਾ,
ਹਾਂ, ਸਾਡੇ ਉਹ ਬੁੜੀ ਵੀ ਹੋ ਜਾਣੇ, ਸਾਰਾ ਕੁਝ ਡੋਲਤਾ ਭਾਈ ਉਹ ਤਾਂ।
ਡੋਲ ਤਾਂ ਤੂੰ ਮੇਰੇ ਕੋਲੇ ਧਰਿਆ ਆਉਂਦੇ ਯਾਰ।
ਹਾਂ, ਤੇਰੇ ਕੋਲ ਕੀ ਧਰਿਆ ਮੈਂ ਜਦੋਂ ਡੋਲ ਹੀ ਦਿੱਤਾ ਹੁਣ ਭਾਈ, ਉਹ ਬੁੜੀ ਵੀ ਹੋ ਜਾਣੇ, ਸਾਰਾ ਕੁਝ ਡੋਲਤਾ ਭਾਈ। ਮੈਂ ਤਾਂ ਆਪ ਹੁਣ ਮੇਲੇ ਵੇਲੇ ਉੱਥੇ ਠੇਕੇ 'ਚ ਜਾਂਦਾ ਮੈਂ ਤਾਂ ਹੁਣ। ਤੂੰ ਪੀਣਾ ਤੈਨੂੰ ਅੱਧੀਆ ਲਿਆ ਦੂੰ, ਕੋਈ ਗੱਲ ਨਹੀਂ। ਜੇ ਤਾਂ ਪੀਣਾ ਤੈਨੂੰ ਲਿਆ ਦੂੰ, ਲਿਆ ਦੂੰਗਾ, ਕੋਈ ਗੱਲ ਨਹੀਂ ਆ ਤਾਂ ਤੈਨੂੰ ਮੈਂ।
ਚੱਲ ਛੱਡ ਖੜਾ ਯਾਰ ਹੁਣ।
ਭੈਣ ਦੇ ਯਾਰ ਦੇ ਦਾ ਦੀ ਅੱਠ ਸੌ ਚ ਪੈ ਗਏ ਯਾਰ, ਨਾ ਕੁਛ ਦੱਸਿਆ ਨਾ ਕਰਿਆ। ਲੈ ਉਹ ਭੱਜ ਗਿਆ, ਫੜ ਲੋ ਪੂਛ ਦੀ। ਅਗਲਾ ਕਹਿੰਦਾ ਨਾ ਵੀ ਦਾਰੂ ਤੇ ਬੰਦਾ ਬੇਈਮਾਨ ਹੋ ਜਾਂਦਾ। ਨਾ ਦਾਵਾ ਕਰਨ ਜੋਗਰੇ, ਨਾ ਇਕੱਠ ਕਰਨ ਜੋਗਰੇ। ਹੁਣ ਤਾਂ ਮੇਲੇ ਵੇਲੇ ਆਪ ਨੂੰ ਹੀ ਲੈਣੀਆਂ ਪੈਣਗੀਆਂ ਦੋ ਬੋਤਲਾਂ, ਜੇ ਕੋਈ ਆਏਗਾ ਖੱਤਰ ਲੈਣੀਆਂ ਨੇਗੀਆਂ। ਮੁੜ ਕੇ ਨਹੀਂ ਪੰਗਾ ਲੈਂਦੇ ਇਹ ਬੰਦੇ ਨਾਲ।
ਲੈ ਤੇਰੇ ਵਰਗੇ ਨੂੰ ਕੀ ਲਈ ਬੈਠਾ ਮੈਂ? ਐਵੇਂ ਥੋੜੀ ਮੈਨੂੰ ਟੱਟੀ 'ਚ ਬੈਠੇ ਨੂੰ ਸਰਪੰਚਾਂ ਦੇ ਫੋਨ ਆਉਂਦੇ ਨੇ। ਕਿੱਥੋਂ ਦੇ ਦਵਾਂ ਤੈਨੂੰ ਹੁਣ? ਕਰਜ਼ਾ ਕੀ ਮੇਰੇ ਕੋਲ ਹੈ ਹੀ ਨਹੀਂ, ਤੈਨੂੰ ਦੱਸ ਤਾਂ ਦਿੱਤਾ, ਬੁੜੀ ਮੂੰਹ ਨਾਲ ਡੋਲਤੀ ਛਾਰੀ ਉਹ ਤਾਂ। ਮੈਂ ਤਾਂ ਆਪ ਹੁਣ ਠੇਕੇ ਤੇ ਜਾਣਾ, ਤੂੰ ਆਪਦਾ ਕਰ ਲੈ ਇੰਤਜ਼ਾਮ ਜੇ ਕਰਨਾ ਕੋਈ। ਲੈ ਹੈ ਬੋਲਾ ਸਿਰੇ ਦਾ, ਤੈਨੂੰ ਕੀ ਲਈ ਬੈਠਾ ਮੈਂ? ਮੈਨੂੰ ਐਵੇਂ ਟੱਟੀ 'ਚ ਬੈਠੇ ਨੂੰ ਸਰਪੰਚਾਂ ਦੇ ਫੋਨ ਆਉਂਦੇ, ਐਵੇਂ ਥੋੜੀ ਮੈਨੂੰ ਗੈਮਲ ਕਹਿੰਦੇ ਨੇ। ਤੇਰੇ ਵਰਗਿਆਂ ਨੂੰ ਤਾਂ ਮੈਂ ਵੀਹ ਨੂੰ ਚਾਰਿਆ। ਲੈ ਭਾਲਦਾ ਮੈਥੋਂ ਛੋਲਣ ਪਿਆਉਣਾ ਤੈਨੂੰ ਮੈਂ। ਪੀ ਲਈ ਮੇਰੇ ਲਈ ਠੰਡੀ ਕਰਕੇ, ਕੋਈ ਨਹੀਂ। ਲੰਘ ਜਾ, ਲੰਘ ਜਾ ਆਪਦਾ ਕਿਧਰੇ।